ਪਾਪਾ, ਅਮਰੂਦਾਂ ਦੀ ਚਟਨੀ ਬਣਾਈਏ, ਜਿਹੜੀ ਮੰਮਾ ਨੇ ਪਿਛਲੀ ਵਾਰ ਬਣਾਈ ਸੀਗੀ?
ਹਾਂ, ਉਹ ਤਾਂ ਬਹੁਤ ਸਵਾਦ ਬਣੀ ਸੀਗੀ।
ਹਾਂ, ਫਿਰ ਬਣਾਈਏ?
ਚੱਲ ਆ ਜਾ, ਦੇਖ ਲੈਂਦੇ ਹਾਂ।
ਹਾਂਜੀ, ਚੈੱਕ ਕਰ ਲੈਂਦੇ ਇੱਕ ਵਾਰ।
ਚੱਲ ਆ ਜਾ।
ਹਾਂਜੀ।
ਪਿਛਲੀ ਵਾਰ ਚਟਨੀ ਵਧੀਆ ਬਣੀ ਸੀ।
ਬਹੁਤ ਹੀ ਵਧੀਆ ਬਣੀ ਸੀ, ਬਹੁਤ ਵਧੀਆ।
ਹਾਂ, ਤਾਂ ਹੀ ਕਰਨ ਨੂੰ ਵਧੀਆ ਲੱਗੀ ਚਟਨੀ, ਕਹਿੰਦਾ ਮੈਂ ਮੰਮਾ ਅੱਜ ਮੈਨੂੰ ਬਣਾ ਕੇ ਦਿਓ ਚਟਨੀ। ਮੈਂ ਕਿਹਾ ਚੱਲ ਬਣਾ ਦਿੰਨੀ ਆ।
ਹਨਾ, ਬਹੁਤ ਵਧੀਆ, ਬਹੁਤ ਵਧੀਆ ਚਟਨੀ ਸੀ। ਹੁਣ ਆਪਾਂ ਹੁਣ ਆਪਾਂ ਧੋ ਲਿਆ ਨੇ ਇਹਨਾਂ ਨੂੰ ਦੋਨਾਂ ਨੂੰ, ਤੇ ਦੋ ਔਰ ਪਹਿਲਾਂ ਦੇ ਤੋੜ ਕੇ ਰੱਖੇ ਹੋਏ ਇਹ ਵੀ ਲਿਆ ਕਰਨ, ਚਾਰਾਂ ਅਮਰੂਦਾਂ ਨੂੰ ਧੋ ਕੇ ਲਿਆਨੇ ਆ।
ਚਲੋ ਧੋ ਲਿਆ ਤੁਸੀਂ ਜਾ ਕੇ ਅਮਰੂਦਾਂ ਨੂੰ। ਹਾਂ, ਧੋ ਲਓ। ਚਟਨੀ ਬਣਾ ਲਈ ਨਾ, ਕਦੇ ਵੀ ਜ਼ਿਆਦਾ ਕੱਚੇ ਅਮਰੂਦ ਨਹੀਂ ਲੈਣੇ ਹੈਗੇ, ਫਿਰ ਬੀਜ ਕੋਟ ਨਹੀਂ ਹੁੰਦੇ ਇਹਨਾਂ ਦੇ।
ਥੋੜੇ ਪੱਕੇ ਹੋਣ ਤੇ ਸਵਾਦ ਜ਼ਿਆਦਾ ਨਹੀਂ,
ਹਾਂ, ਸਵਾਦ ਜ਼ਿਆਦਾ ਨਹੀਂ ਬਣਦਾ। ਜਿੱਦਾਂ ਪਿਛਲੀ ਵਾਰ ਥੋੜੇ ਵਧੀਆ ਸੀਗੇ ਅਮਰੂਦ, ਬਹੁਤ ਸਵਾਦ ਬਣੀ ਸੀ।
ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਮਿਰਚਾਂ, ਤੇ ਆਪਾਂ ਤਿੰਨ ਲਈਆਂ ਮਿਰਚਾਂ ਤੇ ਥੋੜ੍ਹਾ ਜਿਹਾ ਲਿਆ ਅਦਰਕ ਆਪਾਂ। ਤੇ ਪਹਿਲਾਂ ਆਪਾਂ ਇਹਨਾਂ ਨੂੰ ਮਿਰਚਾਂ ਨੂੰ ਆਪਾਂ ਲਵਾਂਗੇ ਕੁੱਟ। ਜੇ ਮਿਰਚਾਂ ਤੁਹਾਡੀਆਂ ਜ਼ਿਆਦਾ ਕੌੜੀਆਂ ਹੈ ਤਾਂ ਤੁਸੀਂ ਮਿਰਚਾਂ ਦੋ ਵੀ ਯੂਜ ਕਰ ਸਕਦੇ ਆ ਜੀ। ਅੱਧਾ ਕੁ ਚਮਚਾ ਵਿੱਚ ਪਾਵਾਂਗੇ ਆਪਾਂ ਇਹਦੇ ਲੂਣ ਦਾ। ਇਹਦੇ ਨਾਲ ਕਿਆ ਹੈ, ਮਿਰਚਾਂ ਲੂਣ ਪਾਉਣ ਨਾਲ ਥੋੜ੍ਹਾ ਆਸਾਨੀ ਨਾਲ ਕੁੱਟ ਹੋ ਜਾਂਦੀਆਂ। ਅਮਰੂਦ ਦੀ ਚਟਣੀ ਹੈ ਜਿਹੜੀ ਥੋੜ੍ਹੀ ਜ਼ਿਆਦਾ ਤਿੱਖੀ ਵਧੀਆ ਲੱਗਦੀ ਹੈ। ਤੇ ਮਿਰਚਾਂ ਸਾਡੀਆਂ ਕੁੱਟ ਹੋ ਗਈਆਂ ਜੀ, ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਅਮਰੂਦ। ਅਮਰੂਦ ਨੂੰ ਆਪਾਂ ਛੋਟੇ ਛੋਟੇ ਕੱਟ ਲੈਣਾ ਅਸੀਂ। ਅਮਰੂਦ ਸਾਡੇ ਕੱਟ ਹੋ ਗਏ ਆ ਜੀ, ਤੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਕੁਟਾਈ। ਤੇ ਕਰਨਵੀਰ ਅੱਜ ਖਾਊਗਾ ਰੋਟੀ ਅਮਰੂਦਾਂ ਦੀ ਚਟਣੀ ਨਾਲ। ਅੱਗੇ ਮਿਰਚ ਇਹ ਬਿਲਕੁਲ ਘੱਟ ਪਸੰਦ ਕਰਦਾ, ਪਰ ਅੱਜ ਇਹਨੂੰ ਅਸੀਂ ਤਿੱਖੀ ਚਟਣੀ ਜ਼ਰੂਰ ਖਿਲਾਵਾਂਗੇ। ਚਟਣੀ ਅਮਰੂਦਾਂ ਦੀ ਚੰਗੀ ਤਰ੍ਹਾਂ ਕੁੱਟ ਹੋ ਗਈ ਹੈ, ਤੇ ਹੁਣ ਅਸੀਂ ਇਹਦੇ ਵਿੱਚ ਲਿਆਨੇ ਆ ਪੁਦੀਨਾ ਤੇ ਧਨੀਆ ਵਿੱਚ ਪਾਉਣ ਨੂੰ। ਇਹਦੇ ਥੋੜ੍ਹਾ ਥੋੜ੍ਹਾ ਆਪਾਂ ਉਹ ਵੀ ਇਹਦੀ ਮਾਤਰਾ ਦੇ ਵਿੱਚ ਥੋੜ੍ਹਾ ਜਿਹਾ ਰਲਾਵਾਂਗੇ ਇਹਦੇ, ਤੇ ਫਿਰ ਉਹਦੀ ਕਰਦੇ ਹਾਂ ਥੋੜ੍ਹੀ ਜਿਹੀ ਕੁਟਾਈ ਲਿਆ ਕੇ ਵਿੱਚ ਪਾ ਕੇ। ਚਲੋ ਆਪਾਂ ਹੁਣ ਤੋੜਦੇ ਹਾਂ ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹਾ ਜਿਹਾ ਪੁਦੀਨਾ, ਜਿਹੜਾ ਕਿ ਆਪਾਂ ਇੱਥੇ ਛੋਟੀ ਜਿਹੀ ਆਪਣੇ ਘਰੇ ਬੀਜਿਆ ਹੋਇਆ ਛੋਟੀ ਜਗ੍ਹਾ 'ਚ। ਤੇ ਥੋੜ੍ਹੀ ਮਾਤਰਾ 'ਚ ਅਸੀਂ ਪਾਵਾਂਗੇ, ਬਸ ਇੰਨਾ ਕੁ ਪਾਣਾ ਪੁਦੀਨਾ ਤੇ ਇੰਨਾ ਕੁ ਹੀ ਆਪਾਂ ਧਨੀਆ ਲੈ ਲਿਆ ਜੀ। ਤਾਂ ਦੋ ਦਿਨ ਪਹਿਲਾਂ ਮੀਂਹ ਪਿਆ, ਬਾਰਿਸ਼ ਹੋਈ ਹੈ, ਉਹਦੇ ਕਰਕੇ ਥੋੜ੍ਹਾ ਰੇਤਾ ਵਗੈਰਾ ਇਹਨਾਂ ਦੇ ਉੱਤੇ ਪੈ ਗਿਆ ਬੂਟਿਆਂ ਦੇ ਉੱਤੇ। ਤੇ ਚੰਗੀ ਤਰ੍ਹਾਂ ਧੋ ਕੇ ਤੇ ਹੁਣ ਆਪਾਂ ਇਹਨੂੰ ਅਮਰੂਦਾਂ ਦੀ ਚਟਨੀ ਦੇ ਵਿੱਚ ਇਹਨੂੰ ਪਾਉਂਦੇ ਹਾਂ। ਪੁਦੀਨਾ ਤੇ ਧਨੀਆ ਆਪਾਂ ਲਿਆ ਕੱਟ, ਤੇ ਹੁਣ ਆਪਾਂ ਇਹਨੂੰ ਆਪਾਂ ਅਮਰੂਦਾਂ ਦੀ ਚਟਣੀ ਦੇ ਵਿੱਚ ਇਹਨੂੰ ਪਾਵਾਂਗੇ, ਤੇ ਫਿਰ ਇਹਨੂੰ ਆਪਾਂ ਵਿੱਚ ਕੁੱਟ ਦਿੰਦੇ ਹਾਂ ਇਹਦੇ। ਜਿੱਦਾਂ ਕਦੇ ਕਦੇ ਕਰਨ ਦੀ ਪਟਾਈ ਹੋ ਜਾਂਦੀ ਹੈ, ਇਸੇ ਤਰੀਕੇ ਅਮਰੂਦਾਂ ਚਟਣੀ ਦੇ ਵਿੱਚ ਇਹਦੀ ਪੁਦੀਨੇ ਦੀ ਧਨੀਏ ਦੀ ਪਟਾਈ ਹੋ ਜਾਣੀ ਹੈ। ਤੇ ਹੁਣ ਐਨ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਰਲਾ ਦੇਣਾ ਇਹਦੇ ਵਿੱਚ। ਕਰਨ ਤਾਂ ਗੁੱਡ ਬੱਚਾ, ਗੁੱਡ ਬੱਚਾ ਹੈ ਕਰਨ, ਬਹੁਤ ਪਿਆਰਾ ਹੈ, ਬਹੁਤ ਵਧੀਆ ਅੱਛਾ ਪੜ੍ਹਦਾ ਹੈ।
ਇਹਦਾ ਰੁਝੇਵਾਂ ਥੋੜ੍ਹਾ YouTube ਵੱਲ ਨੂੰ ਹੈਗਾ ਆ ਕਿ ਮੈਂ ਕੋਈ ਵੀਡੀਓ ਵਿੱਚ ਪਾਵਾਂ ਵਧੀਆ ਬਣਾ ਕੇ, ਤਾਂ ਜੋ ਲੋਕਾਂ ਨੂੰ ਪਸੰਦ ਆਵੇ। ਸਟੱਡੀ ਦੇ ਨਾਲ ਨਾਲ ਜੇ ਬੱਚੇ ਦਾ ਕੋਈ ਸ਼ੌਂਕ ਹੈਗਾ ਹੈ ਤਾਂ ਤੁਸੀਂ ਉਹਦੀ ਜ਼ਰੂਰ ਸੁਣੋ। ਜਦੋਂ ਪਹਿਲੀ ਵਾਰ ਚਟਣੀ ਕਰਨ ਦੀ ਮੰਮੀ ਨੇ ਬਣਾਈ ਸੀਗੀ, ਸਾਨੂੰ ਐਂ ਲੱਗਦਾ ਸੀਗਾ ਵੀ ਅਮਰੂਦਾਂ ਦੀ ਚਟਣੀ ਵੀ ਬਣ ਸਕਦੀ ਹੈ, ਪਰ ਜਦੋਂ ਅਸੀਂ ਖਾ ਕੇ ਦੇਖੀ ਤਾਂ ਸਾਨੂੰ ਬਹੁਤ ਆਨੰਦ ਆਇਆ। ਅਤੇ ਅੱਜ ਕਰਨ ਦੀ ਫਰਮਾਇਸ਼ ਦੇ ਉੱਤੇ ਆਪਾਂ ਅਮਰੂਦਾਂ ਦੀ ਚਟਣੀ ਅੱਜ ਫਿਰ ਬਣਾਈ ਹੈ। ਬਾਕੀ ਹੁਣ ਖਾ ਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਹੈ। ਅਤੇ ਕਰਨ ਦੀ ਮੰਮਾ ਦੀ ਚਟਣੀ ਤਾਂ ਬਹੁਤ ਸਵਾਦ ਸੀਗੀ, ਪਰ ਸਾਡੀ ਚਟਣੀ ਕਿਹੋ ਜਿਹੀ ਬਣਾਉਂਦੇ ਹਾਂ ਅਸੀਂ ਅਮਰੂਦਾਂ ਦੀ, ਇਹ ਹੁਣ ਅਸੀਂ ਖਾ ਕੇ ਦੇਖ ਕੇ ਪਤਾ ਲੱਗੂਗਾ। ਅਮਰੂਦਾਂ ਦੀ ਚਟਣੀ ਨੂੰ ਤੁਸੀਂ ਤੜਕਾ ਵੀ ਲਾ ਸਕਦੇ ਆ, ਵੈਸੇ ਤੜਕਾ ਨਹੀਂ ਲਾਉਣਾ ਚਾਹੀਦਾ ਜਾਂ ਇਹ ਨੈਚੁਰਲ ਹੈ ਅਤੇ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਇਸ ਕਰਕੇ ਇਹਨੂੰ ਇੱਦਾਂ ਹੀ ਖਾਣਾ ਚਾਹੀਦਾ। ਜੇਕਰ ਤੁਸੀਂ ਇਹਨੂੰ ਤੜਕੇ ਵਾਲੀ ਪਸੰਦ ਕਰਦੇ ਆ ਅਮਰੂਦਾਂ ਦੀ ਚਟਣੀ ਨੂੰ, ਤਾਂ ਦੋ ਚਮਚੇ ਦੇਸੀ ਘਿਓ ਦੇ ਪਾ ਕੇ ਤਾਂ ਤੁਸੀਂ ਤੜਕਾ ਲਾ ਸਕਦੇ ਆ। ਵੈਸੇ ਚਟਣੀ ਜਿਹੜੀ ਹੈ ਅਮਰੂਦਾਂ ਦੀ, ਇਹ ਇੱਦਾਂ ਹੀ ਨੈਚੁਰਲ ਤਰੀਕੇ ਦੀ ਬਣੀ ਉਹੀ ਖਾਣੀ ਚਾਹੀਦੀ ਹੈ। ਚਟਣੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਚਟਣੀ ਦਾ ਰੰਗ ਬਹੁਤ ਵਧੀਆ ਆਇਆ। ਬਾਕੀ ਹੁਣ ਆਪਾਂ ਕਰਨ ਨੂੰ ਟੇਸਟ ਕਰਾਉਂਦੇ ਵੀ ਚਟਣੀ ਕਿਹੋ ਜਿਹੀ ਬਣੀ ਹੈ।
ਬਹੁਤ ਜ਼ਿਆਦਾ ਯਮੀ ਹੈ ਤੇ ਵਧੀਆ ਵੀ ਹੈ, ਤਾਂ ਤੁਸੀਂ ਵੀ ਨਾ ਜ਼ਰੂਰ ਟਰਾਈ ਕਰਕੇ ਦੇਖਿਓ।
ਚੱਟ ਅਤੇ ਚਟਣੀ ਨੂੰ ਤੁਸੀਂ ਦੋ ਆਪਣੇ ਦੋ ਤਿੰਨ ਦਿਨ ਲਈ ਕੰਟੇਨ 'ਚ ਕਰਕੇ ਫਰਿੱਜ 'ਚ ਰੱਖ ਸਕਦੇ ਆ ਆਪਣੀ 'ਚ। ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰੋ।